ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਫਿਰ ਤੋਂ ਸਵਾਗਤ ਹੈ Education Simplified by O C D C channel ਦੇ ਉੱਪਰ। ਸੋ ਤੁਸੀਂ ਜਾਣਦੇ ਹੋ ਕਿ G N M ਅਤੇ A N M ਦੀ ਜਿਹੜੀ ਕਾਉਂਸਲਿੰਗ ਪ੍ਰੋਸੈਸ ਹੈ, ਜੋ P N R C ਦੁਆਰਾ ਕੰਪਲੀਟ ਕੀਤੀ ਗਈ ਹੈ ਅਤੇ ਉਸ ਦੇ ਜਿਹੜੇ ਮੈਰਿਟ ਸੂਚੀਆਂ ਨੇ, ਜਿਨ੍ਹਾਂ ਬੱਚਿਆਂ ਨੂੰ ਜਿਹੜਾ ਵੀ ਕਾਲਜ ਅਲੋਟਮੈਂਟ ਹੋਇਆ ਹੈ, ਤਾਂ ਉਹ ਸੂਚੀਆਂ ਜਾਰੀ ਕਰ ਦਿੱਤੀਆਂ ਗਈਆਂ ਨੇ। ਤਾਂ ਉਹਨਾਂ ਸੂਚੀਆਂ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਡਾਊਟਸ ਨੇ ਬੱਚਿਆਂ ਦੁਆਰਾ, ਉਹ WhatsApp ਦੇ ਉੱਪਰ ਮੇਰੇ ਤੋਂ ਪੁੱਛੇ ਜਾ ਰਹੇ ਹਨ। ਸੋ ਇਕੱਲੇ ਇਕੱਲੇ ਦਾ WhatsApp ਦੇ ਉੱਪਰ ਜਵਾਬ ਦੇਣਾ ਬਹੁਤ ਟਫ ਹੋ ਜਾਂਦਾ ਹੈ, ਤਾਂ ਸਾਰਿਆਂ ਦੇ ਲਈ ਸਾਂਝਾ ਇੱਕ ਜਵਾਬ ਮੈਂ ਇਸ ਵੀਡੀਓ ਦੇ ਰਾਹੀਂ ਦੇਣ ਦੀ ਕੋਸ਼ਿਸ਼ ਕਰਨ ਜਾ ਰਿਹਾ ਹਾਂ ਅਤੇ ਉਮੀਦ ਕਰਦਾ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੇਗੀ। ਤਾਂ ਸਭ ਤੋਂ ਪਹਿਲਾ ਡਾਊਟ ਹੈ, ਬੱਚੇ ਪੁੱਛ ਰਹੇ ਨੇ ਕਿ ਸਰ, ਇਹ ਲਿਸਟ G N M ਦੀ ਹੈ ਜਾਂ A N M ਦੀ? ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ A N M ਦੀ ਅਲੱਗ ਤੋਂ ਜਿਹੜੀ ਲਿਸਟ ਹੈ, ਉਹ ਅਪਲੋਡ ਹੋ ਚੁੱਕੀ ਹੈ। ਜਿਨ੍ਹਾਂ ਵਿਦਿਆਰਥੀਆਂ ਨੇ A N M ਦੇ ਲਈ ਅਪਲਾਈ ਕੀਤਾ ਸੀ, ਉਹਨਾਂ ਦੀ ਵੀ ਕਾਲਜ ਅਲੋਟਮੈਂਟ ਅਤੇ ਮੈਰਿਟ ਜੋ ਰੈਂਕ ਵਾਈਜ਼ ਲਿਸਟ ਹੈ, ਉਹ ਦੋਨੇ ਅਪਲੋਡ ਹੋ ਚੁੱਕੀਆਂ ਨੇ। ਜੇ ਤੁਹਾਨੂੰ ਨਹੀਂ ਮਿਲ ਰਹੀਆਂ ਤਾਂ ਮੇਰੇ WhatsApp number ਅਠਾਨਵੇਂ ਸੱਤ ਸੌ ਤਰੇਹਠ ਇਕਹੱਤਰ ਸੱਤ ਸੌ ਅਠਾਸੀ 'ਤੇ ਮੈਸੇਜ ਕਰਕੇ ਮੰਗਵਾ ਸਕਦੇ ਹੋ। ਠੀਕ ਹੈ ਜੀ, ਇਹ ਤੁਹਾਡਾ ਸੀ ਪਹਿਲਾ ਡਾਊਟ। ਹੁਣ ਦੂਸਰਾ ਹੈ ਕਿ ਕਈ ਬੱਚੇ ਕਹਿ ਰਹੇ ਨੇ ਕਿ ਜੀ ਅਸੀਂ ਤਾਂ ਉਹ ਕਾਲਜ ਭਰਿਆ ਹੀ ਨਹੀਂ ਸੀ ਜੋ ਸਾਨੂੰ ਮਿਲਿਆ। ਠੀਕ ਹੈ ਜੀ, ਦੋ ਚਾਰ ਬੱਚਿਆਂ ਦੇ ਇਹੋ ਜਿਹਾ ਮੈਸੇਜ ਮੈਨੂੰ ਮਿਲਿਆ ਹੈ। ਸੋ ਉਹਨਾਂ ਨੂੰ ਮੈਂ ਇੱਕ ਸੁਝਾਅ ਦਿੰਦਾ ਹਾਂ ਕਿ ਤੁਸੀਂ ਪ੍ਰੋਸਪੈਕਟ ਦੇ ਵਿੱਚ ਦਿੱਤੀ ਹੋਈ ਜਿਹੜੀ ਈਮੇਲ I D ਹੈ ਅਤੇ ਫੋਨ ਨੰਬਰ ਹੈ, ਤਾਂ ਫੋਨ ਨੰਬਰ ਤੋਂ ਉੱਪਰ ਤੁਸੀਂ ਗੱਲ ਕਰ ਸਕਦੇ ਹੋ। ਕੋਸ਼ਿਸ਼ ਕਰੋ ਵੀ ਉਹ ਫੋਨ ਉਠਾਉਂਦੇ ਨੇ ਜਾਂ ਜਾਂ ਨਹੀਂ, ਬਟ ਈਮੇਲ ਜ਼ਰੂਰ ਕਰੋ। ਠੀਕ ਹੈ ਜੀ, ਈਮੇਲ ਕਰਕੇ ਤੁਸੀਂ ਪੁੱਛ ਸਕਦੇ ਹੋ ਕਿ ਸਾਨੂੰ ਜਿਹੜੀ ਪ੍ਰੈਫਰੈਂਸ ਵਾਲਾ ਕਾਲਜ ਆ ਉਹ ਨਹੀਂ ਮਿਲਿਆ ਜਾਂ ਅਸੀਂ ਇਹ ਭਰਿਆ ਨਹੀਂ ਸੀ, ਇਹ ਸਾਨੂੰ ਕਿਉਂ ਮਿਲਿਆ। ਠੀਕ ਹੈ, ਉਸ ਤੋਂ ਉਪਰੰਤ ਆਪਾਂ ਦੇਖਦੇ ਹਾਂ ਕਿ ਉਹਨਾਂ ਦਾ ਕੀ ਰਿਪਲਾਈ ਤੁਹਾਨੂੰ ਆਉਂਦਾ ਹੈ। ਇਸੇ ਤਰ੍ਹਾਂ ਕੁਝ ਬੱਚਿਆਂ ਦਾ ਕੁਐਸਚਨ ਸੀ ਕਿ ਅਸੀਂ ਜਿਹੜਾ ਕਾਲਜ ਆ ਉਹ ਚੇਂਜ ਕਰਨਾ ਚਾਹੁੰਦੇ ਹਾਂ ਜਾਂ ਹੋਮ ਟਾਊਨ 'ਚ ਲੈਣਾ ਚਾਹੁੰਦੇ ਹਾਂ, ਅਤੇ ਕੁਝ ਬੱਚੇ ਹੋਮ ਟਾਊਨ 'ਚ ਨਹੀਂ ਲੈਣਾ ਚਾਹੁੰਦੇ। ਸੋ ਉਹ ਆਪਣਾ ਜਿਹੜਾ ਕਾਲਜ ਹੈ, ਉਹ ਮੇਰੇ ਅਨੁਸਾਰ ਮੈਨੂੰ ਲੱਗਦਾ ਕਿ ਚੇਂਜ ਕਰ ਸਕਦੇ ਨੇ, ਕਿਉਂਕਿ ਜੋ ਪ੍ਰੋਸਪੈਕਟ ਹੈ ਉਸ ਦੇ ਵਿੱਚ ਇਹ ਲਿਖਿਆ ਹੋਇਆ ਹੈ ਕਿ ਜੇ ਕੋਈ ਬੱਚਾ ਕਾਲਜ ਸ਼ਿਫਟ ਕਰਨਾ ਚਾਹੁੰਦਾ ਹੈ ਤਾਂ ਸੱਤ ਦਿਨ ਦੇ ਵਿੱਚ ਉਹ ਆਪਣੀ ਫੀਸ ਕਾਲਜ ਤੋਂ ਰਿਫੰਡ ਕਰਵਾ ਸਕਦਾ ਹੈ। ਠੀਕ ਹੈ ਜੀ, ਤਾਂ ਇਹ ਪ੍ਰੋਸਪੈਕਟ ਦੇ ਵਿੱਚ ਹੀ ਲਿਖਿਆ ਹੋਇਆ ਹੈ, ਤਾਂ ਤੁਸੀਂ ਜੇ ਕਾਲਜ ਚੇਂਜ ਕਰਨਾ ਚਾਹੁੰਦੇ ਹੋ ਤਾਂ ਬਿਲਕੁਲ ਕਰ ਸਕਦੇ ਹੋ। ਇਸੇ ਤਰ੍ਹਾਂ ਇੱਕ ਚੀਜ਼ ਹੋਰ ਵੀ ਪੋਸੀਬਲ ਜੋ ਹੋ ਸਕਦੀ ਹੈ, ਬਟ ਮੈਂ ਸ਼ੋਰਿਟੀ ਨਹੀਂ ਲੈਂਦਾ, ਪਰ ਇਹ ਮੈਨੂੰ ਲੱਗਦਾ ਵੀ ਹੋ ਸਕਦੀ ਹੈ ਕਿ ਮਿਊਚੁਅਲ ਟਰਾਂਸਫਰ ਵੀ ਹੋ ਸਕਦਾ ਸੀਟ ਦਾ। ਕਈ ਵਿਦਿਆਰਥੀ ਇੱਕ ਦੂਸਰੇ ਕਾਲਜ ਨੂੰ, ਮਤਲਬ ਕੋਈ ਛੱਡਣਾ ਚਾਹੁੰਦਾ, ਕੋਈ ਉਸ ਉਸੇ ਕਾਲਜ ਨੂੰ ਲੈਣਾ ਚਾਹੁੰਦਾ, ਤਾਂ ਉਹ ਆਪਸ ਵਿੱਚ ਵੀ ਟਰਾਂਸਫਰ ਸੀਟ ਨੂੰ ਕਰ ਸਕਦੇ ਨੇ। ਅਗਰ ਅਜਿਹਾ ਪੋਸੀਬਲ ਹੋਵੇ ਤਾਂ ਇਹ ਵੀ ਇੱਕ ਸੋਚਿਆ ਜਾ ਸਕਦਾ। ਤੁਸੀਂ ਇਹਦੇ ਉੱਪ P N R C ਦੀ ਜਿਹੜੀ ਈਮੇਲ I D ਹੈ, ਉਸ ਦੇ ਉੱਪਰ ਇਹ ਪੁੱਛ ਸਕਦੇ ਹੋ। ਇਸੇ ਤਰ੍ਹਾਂ ਅਗਲਾ ਡਾਊਟ ਬੱਚਿਆਂ ਦਾ ਹੈ ਜੀ ਸੈਕਿੰਡ ਕਾਉਂਸਲਿੰਗ ਨੂੰ ਲੈ ਕੇ। ਠੀਕ ਹੈ ਜੀ, ਬਹੁਤ ਸਾਰੇ ਬੱਚਿਆਂ ਦਾ ਮੈਰਿਟ ਸੂਚੀ ਵਿੱਚ ਨਾਮ ਹੈ ਪਰ ਉਹਨਾਂ ਨੂੰ ਸੀਟ ਅਲੋਟ ਨਹੀਂ ਹੋਈ, ਤਾਂ ਉਹ ਵਿਦਿਆਰਥੀ ਵੀ ਆਪਣੇ ਪਾਰਟੀਕੂਲਰ ਰਜਿਸਟ੍ਰੇਸ਼ਨ ਨੰਬਰ, ਆਪਣਾ ਰੈਂਕ ਸਭ ਕੁਛ ਲਿਖ ਕੇ ਮੇਲ ਪਾਓ P N R C ਨੂੰ ਕਿ ਸਾਡਾ ਮੈਰਿਟ 'ਚ ਨੰਬਰ ਹੈ ਤਾਂ ਸਾਨੂੰ ਸੀਟ ਨਾ ਮਿਲਣ ਦਾ ਜਿਹੜਾ ਕਾਰਨ ਆ ਉਹ ਦੱਸਿਆ ਜਾਵੇ, ਠੀਕ ਹੈ ਜੀ, ਅਤੇ ਸਾਨੂੰ ਸੀਟ ਮਿਲੇਗੀ ਜਾਂ ਨਹੀਂ ਮਿਲੇਗੀ ਜਾਂ ਫਰਦਰ ਪ੍ਰੋਸੈਸ ਕੀ ਹੈ, ਉਹ ਜ਼ਰੂਰ ਪੁੱਛੋ। ਹੁਣ ਜਿਹੜੀ ਸੈਕਿੰਡ ਕਾਉਂਸਲਿੰਗ ਆ, ਉਹ ਵੀ ਪ੍ਰੋਸਪੈਕਟ ਵਿੱਚ ਲਿਖਿਆ ਹੋਇਆ ਕਿ ਅਗਰ ਸੀਟਸ ਖਾਲੀ ਰਹਿ ਜਾਂਦੀਆਂ ਨੇ, ਮੰਨ ਲਓ ਰਿਜ਼ਰਵ ਕੈਟਾਗਰੀ ਦੀ ਸੀਟ ਖਾਲੀ ਰਹਿ ਜਾਂਦੀਆਂ ਨੇ, ਤਾਂ ਉਹਨੂੰ ਜਨਰਲ ਕੈਟਾਗਰੀ ਨਾਲ ਮਰਜ ਕੀਤਾ ਜਾਊਗਾ, ਠੀਕ ਹੈ, ਅਤੇ ਸੈਕਿੰਡ ਕਾਉਂਸਲਿੰਗ ਦੀ ਜਿਹੜੀ ਲਿਸਟ ਹੈ ਉਹ ਜਾਰੀ ਕੀਤੀ ਜਾਵੇਗੀ। ਤਾਂ ਹੁਣ ਸੈਕਿੰਡ ਕਾਉਂਸਲਿੰਗ ਦੇ ਰੀਅਪਲਾਈ ਹੋਵੇਗਾ ਜਾਂ ਡਾਇਰੈਕਟ ਲਿਸਟ ਆਏਗੀ, ਇਹਦੇ ਬਾਰੇ ਹਜੇ ਮੈਂ ਕੁਛ ਨਹੀਂ ਕਹਿ ਸਕਦਾ। ਤਾਂ ਜਦੋਂ ਵੀ ਕੋਈ ਨਵੀਂ ਅਪਡੇਟ ਇਹਦੇ ਬਾਰੇ ਆਏਗੀ, ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ, ਠੀਕ ਹੈ ਜੀ। ਤਾਂ ਉਦੋਂ ਤੱਕ ਤੁਸੀਂ ਆਪਣੀ ਈਮੇਲ ਜਿਹੜੀ ਹੈਗੀ ਉਹ ਜ਼ਰੂਰ ਕਰੋ ਪੀ ਐਨ ਆਰ ਸੀ ਨੂੰ ਅਤੇ ਉਡੀਕ ਕਰੋ ਕਿ ਤੁਹਾਨੂੰ ਕੀ ਜਵਾਬ ਆਉਂਦਾ ਹੈ। ਸੋ ਉਮੀਦ ਕਰਦਾ ਜਾਣਕਾਰੀ ਤੁਹਾਨੂੰ ਚੰਗੀ ਲੱਗੇਗੀ। Thank you, thanks for watching.